ਜਿਹੜੇ ਸਿੱਖੀ ਸਿਧਾਂਤਾਂ ਨੂੰ ਜੀਵਨ ਵਿੱਚ ਲੈ ਕੇ ਜਿਉਂਦੇ ਨਾ, ਉਹ ਪਤਾ ਕੀ ਕਹਿੰਦੇ ਨੇ? ਬੱਚੇ ਦਾ ਜਨਮ ਭਾਵੇਂ ਹਸਪੀਟਲ ਵਿੱਚ ਹੋਵੇ, ਸਾਰਾ ਹੀ ਪਰਿਵਾਰ ਗੁਰਦੁਆਰਾ ਸਾਹਿਬ ਆ ਜਾਂਦਾ ਹੈ। ਅਰਦਾਸ ਬੇਨਤੀ ਹੁੰਦੀ ਗੁਰੂ ਚਰਨਾਂ 'ਚ, ਹੇ ਮੇਰੇ ਸੱਚੇ ਪਾਤਸ਼ਾਹ, ਇਹ ਬੱਚਾ ਜਿਹਨੂੰ ਤੁਸਾਂ ਨੇ ਸੰਸਾਰ 'ਚ ਭੇਜਿਆ ਹੈ, ਮਹਾਰਾਜ ਇਸ ਬੱਚੇ ਦੇ ਜੀਵਨ ਵਿੱਚ ਸਿੱਖੀ ਇਹਦੇ ਖੂਨ ਦੇ ਕਤਰੇ ਕਤਰੇ ਵਿੱਚ ਭਰ ਦੇਣੀ, ਮਹਾਰਾਜ ਸਿੱਖੀ ਤੋਂ ਥਿੜਕੇ ਨਾ। ਇਹ ਉਹ ਮਾਵਾਂ ਉਸ ਸਮੇਂ ਵੀ ਇਹੋ ਅਰਦਾਸ ਕਰਦੀਆਂ ਸੀ, ਜਿਨ੍ਹਾਂ ਮਾਵਾਂ ਨੂੰ ਕਦੇ ਜ਼ਾਲਮ ਆ ਕੇ ਪੁੱਛਦਾ ਹੈ, ਮਾਂ ਤੈਨੂੰ ਪਤਾ ਹੈ ਕੱਲ ਨੂੰ ਕਚਹਿਰੀ ਲੱਗਣੀ? ਮਾਂ ਕਹਿੰਦੀ ਹਾਂ, ਫਿਰ ਕੀ ਹੋਵੇਗਾ? ਕੱਲ ਨੂੰ ਕਚਹਿਰੀ ਲੱਗਣੀ। ਕਹਿੰਦੀ ਕਚਹਿਰੀ 'ਚ ਕੀ ਹੋਵੇਗਾ? ਮਾਂ ਉੱਥੇ ਤੁਹਾਨੂੰ ਨਾ ਖਤਰਨਾਕ ਤੋਂ ਖਤਰਨਾਕ ਤਸੀਹੇ ਤੇ ਖਤਰਨਾਕ ਤੋਂ ਖਤਰਨਾਕ ਡਰਾਵੇ ਦਿੱਤੇ ਜਾਣੇ ਆ, ਜਿਨ੍ਹਾਂ ਡਰਾਵਿਆਂ ਦੇ ਨਾਲ ਹੋ ਸਕਦਾ ਹੈ ਤੁਸੀਂ ਆਪਣਾ ਸਿੱਖੀ ਸਿਦਕ ਛੱਡ ਕੇ ਆਪਣੇ ਬੱਚਿਆਂ ਦੇ ਮੋਹ ਵਿੱਚ ਡੁੱਬ ਕੇ ਆਪਣੇ ਸਹੀ ਮਾਰਗ ਤੋਂ ਭਟਕ ਜਾਓ। ਅੱਜ ਨਹੀਂ ਨਾ ਮੰਨਦੀਆਂ, ਕੱਲ ਨੂੰ ਤਾਂ ਮੰਨੋਗੀਆਂ। ਤੁਸੀਂ ਅੱਜ ਕਹਿੰਦੀਆਂ ਹੋ ਨਾ ਸਿੱਖੀ ਸਿੱਖੀ ਸਿੱਖੀ, ਆ ਸ਼ਾਮਾਂ ਦਾ ਵਕਤ ਹੈ, ਚੱਕੀਆਂ ਛੱਡ ਦਿੱਤੀਆਂ ਤੁਸਾਂ ਨੇ, ਤੁਸੀਂ ਬਾਣੀ ਪੜ੍ਹਨ ਲੱਗ ਪਈਆਂ ਹੋ। ਜਿਹੜੀ ਸਿੱਖੀ ਦੀ ਗੱਲ ਕਰਦੀਆਂ ਨਾ, ਕੱਲ ਨੂੰ ਕਚਹਿਰੀ ਲੱਗਣੀ ਹੈ ਤੇ ਉਸ ਕਚਹਿਰੀ ਵਿੱਚ ਤੁਸਾਂ ਨੇ ਕਹਿਣਾ ਸਾਨੂੰ ਸਿੱਖੀ ਨਹੀਂ ਪਿਆਰੀ, ਸਾਡੇ ਬੱਚਿਆਂ ਦੀ ਜਾਨ ਬਖਸ਼ ਦਿਓ। ਉਹ ਮਾਵਾਂ ਮੁਸਕਰਾਉਂਦੀਆਂ ਕਹਿੰਦੀਆਂ ਵੇ ਵੀਰਨਾ, ਇਹ ਤੇਰੀਆਂ ਗੱਲਾਂ ਤਾਂ ਹੋ ਸਕਦੀਆਂ ਨੇ, ਇਹ ਤੇਰੀਆਂ ਗੱਲਾਂ ਤੇ ਹੋ ਸਕਦੀਆਂ ਏ, ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਦੀਆਂ ਧੀਆਂ ਏ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਫੁਲਵਾੜੀ ਦਾ ਅਸੀਂ ਪਰਿਵਾਰ ਦੇ ਮੈਂਬਰ ਹਾਂ। ਯਾਦ ਰੱਖੀ, ਜਿੰਨੀਆਂ ਮਰਜ਼ੀ ਸਰਕਾਰੀ ਕਚਹਿਰੀਆਂ ਲੱਗ ਜਾਣ, ਕਿਸੇ ਵੀ ਕਚਹਿਰੀ ਵਿੱਚ ਜਾ ਕੇ ਜੇ ਤੂੰ ਸਾਡੀ ਜ਼ਬਾਨ ਤੋਂ ਇਹ ਗੱਲ ਸੁਣ ਲਵੇਂ ਨਾ ਕਿ ਮੇਰੇ ਪੁੱਤਰ ਨੂੰ ਬਖਸ਼ ਦਿਓ, ਮੈਂ ਸਿੱਖੀ ਛੱਡ ਦੇਵਾਂਗੀ, ਤੇ ਉੱਥੇ ਫਿਰ ਖੜਾ ਹੋ ਕੇ ਸਾਨੂੰ ਕਹੀਂ ਕਿ ਤੁਸੀਂ ਤੇ ਬਾਣੀ ਪੜ੍ਹਦੀਆਂ ਸੀ, ਤੁਸੀਂ ਤੇ ਸਿੱਖੀ ਸਿੱਖੀ ਕੂਕਦੀਆਂ ਸੀ, ਪਰ ਆ ਕੀ ਹੋਇਆ? ਉਸ ਜ਼ਾਲਮ ਦਾ ਮੂੰਹ ਬੰਦ ਕਰਨ ਦੇ ਲਈ ਜਦ ਕਚਹਿਰੀ ਲੱਗੀ, ਉਸ ਕਚਹਿਰੀ ਵਿੱਚ ਉਹਨਾਂ ਮਾਵਾਂ ਨੂੰ, ਚੋਣਵੀਆਂ ਮਾਵਾਂ ਨੂੰ ਬੁਲਾਇਆ ਗਿਆ ਵੀ ਜਿਹੜੀਆਂ ਅੱਗੇ ਬਾਣੀ ਪੜ੍ਹਦੀਆਂ ਨੇ, ਜਿਹੜੀਆਂ ਬਾਕੀਆਂ ਨੂੰ ਵੀ ਪੜ੍ਹਾਉਂਦੀਆਂ ਨੇ, ਬੁਲਾਇਆ ਗਿਆ। ਕਹਿੰਦੇ ਵੀ ਤੁਸੀਂ ਬਗਾਵਤ ਕੀਤੀ ਹੈ, ਸਮੇਂ ਦੀ ਸਰਕਾਰ ਦੇ ਵਿਰੋਧ ਵਿੱਚ ਬਗਾਵਤ ਕੀਤੀ ਹੈ ਤੁਸੀਂ। ਕਹਿੰਦੇ ਕਿਸ ਗੱਲ ਦੀ?
ਕਹਿੰਦੇ ਇੱਥੇ ਤਾਂ ਸਾਰੇ ਹੀ ਦੀਨੇ ਇਸਲਾਮ ਕਬੂਲ ਕਰਦੇ ਨੇ, ਪਰ ਤੁਸੀਂ ਆਪਣੀ ਬਾਣੀ ਪੜ੍ਹ ਪੜ੍ਹ ਕੇ ਸਾਡੇ ਨਾਲ ਬਗਾਵਤ ਕਰ ਰਹੇ ਹੋ, ਤੁਸੀਂ ਸਰਕਾਰ ਦੇ ਵਿਰੋਧ ਵਿੱਚ ਝੰਡਾ ਖੜਾ ਕਰਦੇ ਹੋ। ਕਹਿੰਦੇ ਨਹੀਂ, ਇਹ ਬਾਣੀ ਤਾਂ ਸਾਰਿਆਂ ਨੂੰ ਜੀਵਨ ਦਿੰਦੀ ਹੈ, ਇਹ ਬਾਣੀ ਤਾਂ ਸਕੂਨ ਦਿੰਦੀ, ਅਸੀਂ ਇਸ ਵਾਸਤੇ ਪੜ੍ਹਦੇ ਹਾਂ। ਕਹਿੰਦੇ ਤੁਹਾਨੂੰ ਪਤਾ ਹੈ ਜਿਹੜੀ ਸਿੱਖੀ ਦੀ ਗੱਲ ਤੁਸੀਂ ਕਰਦੇ ਹੋ ਤੁਹਾਨੂੰ ਛੱਡਣੀ ਪੈਣੀ, ਉਹ ਸਿੱਖੀ ਤੁਹਾਨੂੰ ਛੱਡਣੀ ਪਵੇਗੀ। ਜਾਨ ਤੁਹਾਡੀ ਤਾਂ ਬਖਸ਼ੀ ਜਾਣੀ ਆ, ਬੱਚੇ ਤੁਹਾਡੇ ਤਾਂ ਬਚ ਸਕਦੇ ਆ, ਪਰਿਵਾਰ ਤੁਹਾਡੇ ਤਾਂ ਬਚ ਸਕਦੇ ਆ, ਤੁਹਾਡੇ ਪਤੀ ਅਸਾਂ ਨੇ ਮਾਰ ਦਿੱਤੇ ਆ, ਪਰਿਵਾਰ ਤੁਹਾਡਾ ਖੇਰੂ ਖੇਰੂ ਹੋ ਚੁੱਕਾ ਹੈ, ਬੱਚੇ ਤੁਹਾਡੇ ਸਾਡੇ ਹੱਥਾਂ ਵਿੱਚ ਹੈ, ਇਹਨਾਂ ਦੇ ਅਸੀਂ ਟੁਕੜੇ ਕਰ ਦਿਆਂਗੇ ਜੇ ਤੁਹਾਡੀ ਜ਼ੁਬਾਨ ਤੋਂ ਸਿੱਖੀ ਸ਼ਬਦ ਖਤਮ ਨਾ ਹੋਇਆ। ਯਾਦ ਰੱਖਿਓ, ਇਸ ਇਹਨਾਂ ਬੱਚਿਆਂ ਨੂੰ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਅਸੀਂ ਨਿੱਕੇ ਨਿੱਕੇ ਕਰਾਂਗੇ। ਤੁਸੀਂ ਕਦੀ ਇਤਿਹਾਸ ਨੂੰ ਪੜ੍ਹ ਕੇ ਵੇਖੋ, ਉਹਨਾਂ ਮਾਵਾਂ ਦਾ ਕਿੱਡਾ ਵੱਡਾ ਹੌਸਲਾ ਸੀ ਜਿਹੜੀਆਂ ਮਾਵਾਂ ਕਹਿੰਦੀਆਂ ਸੀ ਜ਼ਾਲਮਾ ਸਿੱਖੀ ਸ਼ਬਦ ਸਾਡੀ ਨਾ ਤਾਂ ਜ਼ੁਬਾਨ ਤੋਂ ਜਾਣਾ ਤੇ ਨਾ ਸਾਡੇ ਜੀਵਨ ਚੋਂ ਜਾਣਾ, ਸਿੱਖੀ ਤੇ ਸਾਡੇ ਖੂਨ ਵਿੱਚ ਹੈ, ਇਹ ਨਹੀਂ ਖਤਮ ਹੋਣੀ, ਤੂੰ ਜੋ ਕਰਨਾ ਉਹ ਕਰ। ਇਤਿਹਾਸ ਕਹਿੰਦਾ ਵੀ ਉਹਨਾਂ ਮਾਵਾਂ ਦੀਆਂ ਨਾ ਛਾਤੀਆਂ ਤੇ ਸਵਾ ਸਵਾ ਮਣ ਦੇ ਪੱਥਰ ਰੱਖ ਕੇ ਸਜ਼ਾਵਾਂ ਦਿੱਤੀਆਂ। ਮੈਂ ਨਹੀਂ ਕਹਿ ਰਿਹਾ, ਇਤਿਹਾਸ ਕਹਿੰਦਾ। ਉਹਨਾਂ ਮਾਵਾਂ ਨੂੰ ਸਵਾ ਸਵਾ ਮਣ ਦਾਣੇ ਰੱਖੇ ਗਏ ਉਹਨਾਂ ਦੇ ਅੱਗੇ, ਚੱਕੀਆਂ ਚਲਾਓ ਹੱਥਾਂ ਨਾਲ, ਇਹ ਦਾਣੇ ਪੀਸਣੇ ਤੁਸਾਂ ਨੇ। ਉਹਨਾਂ ਮਾਵਾਂ ਨੂੰ ਅੱਧੀ ਚੋਂ ਅੱਧੀ ਰੋਟੀ ਦਿੱਤੀ ਜਾਂਦੀ ਹੈ, ਦੋ ਘੁੱਟਾਂ ਪਾਣੀ ਦਿੱਤਾ ਜਾਂਦਾ, ਇਹਦੇ ਨਾਲ ਗੁਜ਼ਾਰਾ ਕਰਨਾ ਤੁਸਾਂ ਨੇ। ਉਹ ਤਾਂ ਵੀ ਸ਼ੁਕਰ ਕਹਿੰਦੀਆਂ ਨੇ, ਉਹ ਮਾਵਾਂ ਕਹਿੰਦੀਆਂ ਸੱਚੇ ਪਾਤਸ਼ਾਹ ਤਾਂ ਵੀ ਤੇਰਾ ਸ਼ੁਕਰ ਹੈ। ਉਹਨਾਂ ਮਾਵਾਂ ਦੇ ਸਾਹਮਣੇ ਉਹਨਾਂ ਦੇ ਬੱਚੇ ਨਿੱਕੇ ਨਿੱਕੇ ਟੁਕੜੇ ਕੀਤੇ ਜ਼ਾਲਮ ਨੇ, ਰੱਸੀ ਵਿੱਚ ਪਰੋਏ, ਮਾਵਾਂ ਦੇ ਗਲਾਂ 'ਚ ਹਾਰ ਪਾ ਦਿੱਤੇ। ਉਹ ਮਾਵਾਂ ਫਿਰ ਵੀ ਸਥਿਰ ਨੇ। ਉਹਨਾਂ ਮਾਵਾਂ ਦੇ ਅੰਦਰ ਕੋਈ ਭਟਕਣਾ ਨਹੀਂ, ਕੋਈ ਮੋਹ ਨਹੀਂ। ਕਹਿੰਦੇ ਸੱਚੇ ਪਾਤਸ਼ਾਹ ਜੇ ਪੁੱਤਰ ਸ਼ਹੀਦ ਕਰਾ ਕੇ ਵੀ ਤੇਰੀ ਸਿੱਖੀ ਸਾਡੇ ਜੀਵਨ 'ਚ ਬਚਦੀ ਨਾ, ਇਹ ਤਾਂ ਫਿਰ ਵੀ ਬੜਾ ਸਸਤਾ ਸੌਦਾ ਸਾਡਾ, ਇਹ ਤਾਂ ਫਿਰ ਵੀ ਸਸਤਾ ਸੌਦਾ ਹੈ। ਇਹ ਉਹ ਉਹ ਮਾਵਾਂ ਨੇ ਜਿਨ੍ਹਾਂ ਮਾਵਾਂ ਨੇ ਸਰਦਾਰ ਬੇਅੰਤ ਸਿੰਘ ਵਰਗੇ ਯੋਧੇ ਪੈਦਾ ਕਰ ਦਿੱਤੇ, ਉਹ ਉਹਨਾਂ ਮਾਵਾਂ ਦੀ ਗੁੜਤੀ ਤੁਰੀ ਆ ਰਹੀ ਸੀ।